ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਹੁਣ ਅਗਲੀ ਮੁੱਖ ਖਬਰ ਲੈਂਦੇ ਆ। ਲਗਾਤਾਰ ਜਿਹੜੀ ਹੈ ਹਰਜਿੰਦਰ ਸਿੰਘ ਦੀ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਦਰਅਸਲ ਉਹਨਾਂ ਦੇ ਵੱਲੋਂ ਅਮਰੀਕਾ ਦੇ ਵਿੱਚ ਗਲਤ ਯੂ ਟਰਨ ਲੈਣ ਦੇ ਚਲਦਿਆਂ ਤਿੰਨ ਜਿਹੜੇ ਨੇ ਲੋਕਾਂ ਦੀ ਮੌਤ ਹੋ ਗਈ ਸੀਗੀ। ਇਸ ਦੇ ਚਲਦੇ ਉਹਨਾਂ ਤੇ ਸਖਤ ਐਕਸ਼ਨ ਲੈਂਦਿਆਂ 45 ਸਾਲ ਦੀ ਸਜ਼ਾ ਉਹਨਾਂ ਨੂੰ ਸੁਣਾਈ ਗਈ ਹੈ। ਸੋ ਪੰਜਾਬੀ ਜਿਹੜੇ ਨੇ ਉਸ ਸਿੱਖ ਮੁੰਡੇ ਦੇ ਨਾਲ ਨੇ ਤੇ ਉਸ ਦੇ ਲਈ ਪਟੀਸ਼ਨਾਂ ਜਿਹੜੀਆਂ ਨੇ ਪੈ ਰਹੀਆਂ ਨੇ ਕਿ ਉਸ ਦੀ ਸਜ਼ਾ ਜਿਹੜੀ ਹੈ ਜਾਂ ਤਾਂ ਘੱਟ ਕੀਤੀ ਜਾਵੇ ਜਾਂ ਤਾਂ ਉਸ ਦੇ ਲਈ ਕੋਈ ਫੌਰੀ ਕਦਮ ਜਿਹੜਾ ਹੈ ਇੱਕ ਉਸ ਦੇ ਹੱਕ ਦੇ ਵਿੱਚ ਲਿਆ ਜਾਵੇ। ਕੀ ਕਹਿਣਾ ਚਾਹੋਗੇ ਸਰ, ਕਿ ਸਾਰੀ ਗਲਤੀ ਉਹਦੀ ਹੀ ਹੈ ਜਾਂ ਫਿਰ ਕੀ ਕਹਿਣਾ ਚਾਹੋਗੇ?
ਸਾਰਿਕਾ, ਪਹਿਲਾਂ ਤਾਂ ਇਸ ਚੀਜ਼ ਨੂੰ ਸਮਝਣਾ ਪਏਗਾ, ਹਰ ਦੇਸ਼ ਦਾ ਆਪਣਾ ਕਾਨੂੰਨ ਹੈ। ਤੁਸੀਂ ਦੁਬਈ ਚਲ ਜਾਓ, ਉਹਨਾਂ ਦਾ ਆਪਣਾ ਕਾਨੂੰਨ ਹੈ। ਦੁਬਈ ਦੇ ਵਿੱਚ ਜਿਹੜਾ ਵਾ ਬਲੱਡ ਮਨੀ ਚੱਲਦੀ ਹੈ। ਦੁਬਈ ਦੇ ਵਿੱਚ ਜਿਹੜਾ ਜਿਹਨੂੰ ਅਸੀਂ ਬਲਾਤਕਾਰ ਕਹਿੰਦੇ ਆ, ਰੇਪ ਕਹਿੰਦੇ ਆ, ਉੱਥੇ ਸਿੱਧੀ ਫਾਂਸੀ ਦੀ ਸਜ਼ਾ ਹੈ। ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਜਿਹੜੀਆਂ ਟ੍ਰੈਫਿਕ ਰੂਲਸ ਹੈ, ਉਹਦੀਆਂ ਬੜੀਆਂ ਹਾਰਡ ਜਿਹੜੀਆਂ ਵਾ ਉਹਦੀਆਂ ਗਾਈਡਲਾਈਨਸ ਹੈ ਨਾ।
ਬਿਲਕੁਲ ਬਿਲਕੁਲ
ਦੂਜੀ ਜਿਹੜੀ ਗੱਲ ਹੈ ਕਿ ਇਸ ਕੇਸ ਦੇ ਵਿੱਚ ਖਾਸ ਕਰਕੇ ਤੁਸੀਂ ਪਟੀਸ਼ਨ ਦੀ ਗੱਲ ਕਰਦੇ ਹੋ, ਪਟੀਸ਼ਨ ਨਾਲ ਕੁਝ ਨਹੀਂ ਹੋਣਾ। ਪਟੀਸ਼ਨ ਨਾਲ ਤੁਸੀਂ ਇੱਕ ਆਪਣੀ ਆਵਾਜ਼ ਜ਼ਰੂਰ ਪਹੁੰਚਾ ਸਕਦੇ ਹੋ, ਲੇਕਿਨ ਜੋ ਵੀ ਹੋਣਾ ਉਹ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਲਾਅ ਦੇ ਹਿਸਾਬ ਨਾਲ ਵਕੀਲ ਖੜਾ ਕਰਕੇ ਹੋਣਾ। ਪਟੀਸ਼ਨਾਂ ਜਿੰਨੀਆਂ ਮਰਜ਼ੀ ਸਾਈਨ ਕਰ ਲਓ, ਪਟੀਸ਼ਨਾਂ ਸਾਈਨ ਹੋਣ ਦੇ ਨਾਲ ਉਹਦੇ ਨਾਲ ਕਦੀ ਵੀ ਇਹ ਹੱਲ ਨਹੀਂ ਨਿਕਲਦਾ। ਹੱਲ ਹਮੇਸ਼ਾ ਐਡਵੋਕੇਟ ਦੇ ਨਾਲ ਨਿਕਲਣਾ, ਉਹਨੂੰ ਚੰਗਾ ਵਕੀਲ ਕਰਕੇ ਦਿੱਤਾ ਜਾਵੇ ਜਿਹੜਾ ਵਕੀਲ ਤੱਥਾਂ ਦੇ ਆਧਾਰ ਤੇ ਗੱਲ ਕਰ ਸਕੇ। ਤੀਜੀ ਜਿਹੜੀ ਗੱਲ ਹੈ ਨਾ, ਇਹ ਜਿਹੜਾ ਹਰਜਿੰਦਰ ਹੈਗਾ, ਇਹ ਇਲੀਗਲ ਮਾਈਗ੍ਰੈਂਟ ਹੈਗਾ।
ਜੀ ਬਿਲਕੁਲ
ਡੌਂਕੀ ਲਗਾ ਕੇ ਗਿਆ ਹੋਇਆ। ਉਹਦੇ ਬਾਅਦ ਦੇ ਵਿੱਚ ਇਹਨੇ ਅਸਾਈਲਮ ਲੈ ਲਿਆ, ਉਸ ਤੋਂ ਬਾਅਦ ਇਹਨੇ ਲਾਇਸੈਂਸ ਲੈ ਲਿਆ। ਲੇਕਿਨ ਗੱਲ ਇਹ ਹੈ ਕਿ ਇੱਕ ਉੱਥੇ ਆਵਾਜ਼ ਉੱਠਣ ਲੱਗ ਪਈ ਹੈਗੀ ਹੈ ਕਿ ਜਿਹੜੇ ਡੌਂਕੀ ਲੈ ਕੇ ਬੰਦੇ ਆਏ ਨੇ, ਇਹ ਇੱਥੇ ਦੇ ਰੂਲਸ ਨੂੰ ਫਾਲੋ ਨਹੀਂ ਕਰਦੇ ਹੈਗੇ ਆ। ਬਈ ਇਹਨੇ ਦੇਖੋ ਇੱਕ ਜਬਰਨ ਕੱਟ ਮਾਰਿਆ ਜਿਹੜਾ ਇਲੀਗਲ you ਕੱਟ ਸੀਗਾ, ਜਿੱਥੇ ਨਹੀਂ ਮੋੜੀ ਜਾ ਸਕਦੀ ਸੀ ਗੱਡੀ। ਅਗਰ ਇਹ ਉੱਥੋਂ ਯੂ ਟਰਨ ਇਹਨੇ ਲਿੱਤਾ, ਇਸੇ ਕਰਕੇ ਐਕਸੀਡੈਂਟ ਹੋਇਆ। ਉਹ ਇਲੀਗਲ ਯੂ ਟਰਨ ਸੀਗਾ। ਉਹ ਸੀਗਾ ਵੀ ਉੱਥੇ ਬੋਰਡ ਵੀ ਲੱਗਾ ਹੋਇਆ ਸੀ ਵੀ ਇੱਥੇ ਯੂ ਟਰਨ ਨਹੀਂ ਲਿੱਤਾ ਜਾ ਸਕਦਾ, ਲੇਕਿਨ ਇਹਨੇ ਯੂ ਟਰਨ ਉੱਥੋਂ ਲਿੱਤਾ। ਇਸ ਕਰਕੇ ਜਿਹੜੀ ਇੱਕ ਉੱਥੇ ਕੈਲੀਫੋਰਨੀਆ ਔਰ ਫਲੋਰੀਡਾ ਦੀਆਂ ਆਪਸ ਦੀਆਂ ਸਟੇਟ ਆ, ਉਹਨਾਂ ਵਿੱਚ ਖਿੱਚਾਤਾਣੀ ਹੋ ਗਈ ਆ ਵੀ ਕੈਲੀਫੋਰਨੀਆ ਦੇ ਵਿੱਚ ਟਰੱਕਿੰਗ ਬਿਜ਼ਨਸ ਜ਼ਿਆਦਾ ਹੈ, ਉਹਨਾਂ ਨੇ ਇਦਾਂ ਹੀ ਲਾਇਸੈਂਸ ਜਾਰੀ ਕਰੀ ਜਾ ਰਹੇ ਆ। ਉਹ ਸੰਘੀ ਸਰਕਾਰ ਜਿਹੜੀ ਹੈਗੀ ਹੈ ਜਾਰੀ ਕਰੀ ਜਾ ਰਹੀ ਹੈ, ਉਹਦੇ ਨਾਲ ਸਾਡਾ ਜਿਹੜਾ ਵਾ ਇੱਥੇ ਫਲੋਰੀਡਾ ਦੇ ਵਿੱਚ ਟਰੱਕ ਲੈ ਕੇ ਆਉਂਦੇ ਆ, ਅਨਨੋਨ ਬੰਦੇ ਆ, ਟਰੱਕ ਚਲਾਣੇ ਨਹੀਂ ਆਉਂਦੇ। ਇੱਕ ਜਿਹੜਾ ਇਹ ਵਾਲਾ ਹੋ ਗਿਆ, ਦੂਜਾ ਇਹ ਹੋ ਗਿਆ ਕਿ ਤੁਸੀਂ ਪੂਰੀ ਦੀ ਪੂਰੀ ਇੱਕ ਕੌਮ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਹੈ, ਠੀਕ ਹੈ ਨਾ, ਬਈ ਇਲੀਗਲ ਮਾਈਗ੍ਰੈਂਟਸ ਸਿੱਖ ਹੈਗੇ ਆ, ਉਹਨਾਂ ਦੇ ਉੱਤੇ ਇੱਕ ਜਿਹੜੀ ਹੈ ਮਤਲਬ ਉਹ ਉੱਥੇ ਮਨਾਂ ਦੇ ਵਿੱਚ ਪੈਦਾ ਕੀਤਾ ਜਾ ਰਿਹਾ। ਜਿਹੜੇ ਅਮਰੀਕਨ ਮੂਲ ਨਿਵਾਸੀ ਆ, ਉਹ ਅੱਗੇ ਖਫਾ ਹੈਗੇ ਆ ਬਈ ਟਰੱਕਿੰਗ ਬਿਜ਼ਨਸ ਜਿਹੜਾ ਹੈਗਾ ਟੋਟਲ ਉਹ ਪੰਜਾਬੀਆਂ ਨੇ ਸੰਭਾਲ ਲਿਆ ਹੋਇਆ, ਬਈ ਧੱਕ ਪਾਈ ਪਈ ਆ ਪੰਜਾਬੀਆਂ ਨੇ ਉੱਥੇ ਪੂਰੀ, ਬਈ ਭਾਵੇਂ ਉਹ ਟਰਾਂਸਪੋਰਟਰਸ ਹੋਣ, ਭਾਵੇਂ ਇਹ ਹੋਣ। ਫਿਰ ਤੀਜੀ ਜਿਹੜੀ ਗੱਲ ਹੈਗੀ ਆ ਕਿ ਜਿਵੇਂ ਉੱਥੇ ਹਾਲਾਤ ਪੈਦਾ ਹੋਏ ਨੇ ਕਿ ਉੱਥੇ ਤੇ ਟੈਸਟ ਪਾਸ ਕਰਨਾ ਹੋਵੇ, ਇਹ ਕਰਨਾ ਹੋਵੇ, ਉੱਥੇ ਸਾਰੀ ਧਾਂਦਲੀ ਵੀ ਉੱਥੇ ਚੱਲਦੀ ਹੈ, ਪੰਜਾਬੀਆਂ ਨੇ ਸ਼ੁਰੂ ਕੀਤੀ ਹੋਈ ਹੈ। ਸੋ ਉੱਥੇ ਇਸ ਚੀਜ਼ ਨੂੰ ਲੈ ਕੇ ਬੜਾ ਐਜੀਟੇਸ਼ਨ ਹੋ ਰਿਹਾ, ਸਰਕਾਰ ਦੇ ਉੱਤੇ ਬੜਾ ਦਬਾਅ ਹੈਗਾ ਕਿ ਇਹ ਜਿਹੜੀਆਂ ਕੈਲੀਫੋਰਨੀਆ ਔਰ ਫਲੋਰੀਡਾ ਦੀਆਂ, ਮਤਲਬ ਫਲੋਰੀਡਾ ਵਾਲੀ ਘਟਨਾ ਹੈਗੀ ਆ, ਬਈ ਇਹਦੇ ਨਾਲ ਸਬਕ ਲਿਆ ਜਾਵੇ, ਠੀਕ ਹੈ ਨਾ, ਬਈ ਸਬਕ ਲੈ ਕੇ ਘੱਟੋ ਘੱਟ ਉਹ ਸਖਤ ਕਾਰਵਾਈ ਕੀਤੀ ਜਾਵੇ, ਇੱਕ ਮਤਲਬ ਜਿਹੜਾ ਮਾਡਲ ਬਣਾਇਆ ਜਾਵੇ ਜਿਹੜਾ ਅੱਗੋਂ ਤੋਂ ਇਦਾਂ ਦਾ ਗੁਨਾਹ ਨਾ ਹੋਵੇ। ਔਰ ਇਹ ਵੀ ਨਾਲ ਨਾਲ ਉਹਦੇ ਬਿਹਾਫ ਦੇ ਉੱਤੇ ਟਾਰਗੇਟ ਇਲੀਗਲ ਮਾਈਗ੍ਰੈਂਟਸ ਹੈਗੇ ਆ। ਡੈਮੋਕ੍ਰੈਟਿਕ ਤੇ ਰਿਪਬਲਿਕ ਪਾਰਟੀ ਦੀ ਆਪਸੀ ਲੜਾਈ ਵੀ ਹੈਗੀ ਇਸੇ ਚੱਕਰ ਦੇ ਵਿੱਚ। ਉਹ ਲੱਗੇ ਵੀ ਹੋਏ ਨੇ, ਕਿਉਂਕਿ ਮੁੱਦਾ ਸੀਗਾ ਟਰੰਪ ਸਰਕਾਰ ਦਾ ਕਿ ਅਸੀਂ ਇਲੀਗਲ ਮਾਈਗ੍ਰੈਂਟਸ ਬਾਹਰ ਭੇਜਣੇ ਆ ਸਾਰੇ ਠੋਕ ਕੇ। ਹੁਣ ਜਿਹੜੀ ਦੂਜੀ ਪਾਰਟੀ ਆ, ਉਹ ਕਹਿੰਦੀ ਦੱਸੋ ਜੀ, ਇਲੀਗਲ ਮਾਈਗ੍ਰੈਂਟਸ ਤਾਂ ਤੁਸੀਂ ਆਪ ਪਾਲੇ ਹੋਏ ਇੱਥੇ, ਡੌਂਕੀਆਂ ਲਾ ਕੇ ਆਏ ਹੋਏ, ਜਿਨ੍ਹਾਂ ਨੂੰ ਤੁਸੀਂ ਲਾਇਸੈਂਸ ਦਿੱਤੇ ਹੋਏ ਆ। ਸੋ ਹੁਣ ਤੁਹਾਡੀ ਸਵਾਲ ਦੇ ਉੱਤੇ ਆਨਾ ਵੀ ਜਿਹੜਾ ਸਵਾਲ ਤੁਸੀਂ ਕਰ ਰਹੇ ਹੋ ਵੀ ਗਲਤੀ ਹੈ ਜਾਂ ਨਹੀਂ ਹੈ। ਦੇਖੋ, ਗਲਤੀ ਦੋਨਾਂ ਪੱਖਾਂ ਦੀ ਹੈਗੀ। ਗਲਤੀ ਪਹਿਲਾਂ ਇਹ ਹੈਗੀ ਹੈ ਕਿ ਇਹ ਡਰਾਈਵਰ ਜਿਹੜਾ ਹੈਗਾ ਇਲੀਗਲ ਜਿਹੜਾ ਯੂ ਟਰਨ ਲੈਣ ਲੱਗਾ ਸੀ, ਉੱਥੇ ਇਲੀਗਲ ਯੂ ਟਰਨ ਨਹੀਂ ਲਿੱਤਾ ਜਾ ਸਕਦਾ ਸੀ। ਹਾਂ, ਇਲੀਗਲ ਯੂ ਟਰਨ ਲੈਣਾ ਸੀ, ਗੱਡੀ ਛੋਟੀ ਹੋਵੇ, ਲਿੱਤੀ ਜਾ ਸਕਦਾ। ਇਲੀਗਲ ਯੂ ਟਰਨ ਦੇ ਵਿੱਚ ਗੱਡੀ ਲੰਬੀ ਹੈ, ਉਹਨੂੰ ਯੂ ਟਰਨ ਲੈਂਦਿਆਂ ਵੀ ਘੱਟੋ ਘੱਟ 3-4 ਮਿੰਟ ਲੱਗ ਜਾਂਦੇ ਆ, ਠੀਕ ਹੈ ਨਾ? ਸੋ ਸਾਵੇਂ ਇੱਕ ਤਾਂ ਇਹ ਹੈਗਾ ਕਿ ਗਲਤੀ ਇਹਦੀ ਹੈ, ਇਹਨੂੰ ਉੱਥੇ ਯੂ ਟਰਨ ਨਹੀਂ ਲੈਣਾ ਚਾਹੀਦਾ ਸੀ। ਦੂਜੀ ਜਿਹੜੀ ਗੱਲ ਹੈਗੀ ਹੈ ਕਿ ਗੱਡੀ ਜਿਹੜੀ ਪਿੱਛੋਂ ਬੜੀ ਸਪੀਡ ਤੇ ਆ ਰਹੀ ਸੀ।
ਸਪੀਡ ਤੇ ਸੀ, ਬਿਲਕੁਲ।
ਅੱਛਾ, ਉਹਨਾਂ ਨੇ ਵੀ ਦੂਰੋਂ ਦੇਖਿਆ ਨਹੀਂ ਹੈਗਾ ਵੀ ਜਿਹੜਾ ਟਰੱਕ ਆ ਯੂ ਟਰਨ ਲੈ ਰਿਹਾ ਵਾ, ਤੇ ਉਹ ਸਿੱਧੀ ਗੱਡੀ ਆ ਕੇ ਉਹਦੇ ਵਿੱਚ ਹੇਠਾਂ ਵੱਜ ਗਈ ਤੇ ਤਿੰਨਾਂ ਦੀ ਡੈਥ ਹੋ ਗਈ। ਔਰ ਉਹਦੇ ਉੱਤੇ ਹੁਣ ਜਿਹੜੀ ਆ ਗੱਲ ਦੇਖੋ, ਜਿਹੜਾ ਹੁੰਦਾ ਕਿ ਜਿਹੜਾ ਪਰਿਵਾਰ ਦੇ ਜੀ ਚੱਲ ਜਾਣ, ਦੁੱਖ ਤਾਂ ਉਹਨਾਂ ਦੇ ਨਾਲ ਹੁੰਦਾ ਲੋਕਾਂ ਦਾ, ਬਈ ਇਹ ਤਿੰਨ ਜੀ ਚਲੇ ਗਏ ਹੈਗੇ ਆ ਔਰ ਇਹ ਹਾਲਾਤ ਪੈਦਾ ਹੋਏ ਹੈਗੇ ਆ। ਸੋ ਮੈਂ ਜਿਹੜੀ ਗੱਲ ਕਰਦਾ ਹੈਗਾ ਕਿ ਗਲਤੀ ਉਹ ਓਵਰ ਸਪੀਡ ਗੱਡੀ ਸੀ ਤੇ ਇਹ ਗੱਡੀ ਦਾ ਇਲੀਗਲ ਯੂ ਟਰਨ ਸੀਗਾ, ਲੇਕਿਨ ਦੋਸ਼ ਸਾਰਾ ਜ਼ਿਆਦਾਤਰ ਇਹ ਹਰਜਿੰਦਰ ਦੇ ਮੱਥੇ ਲਾਇਆ ਜਾ ਰਿਹਾ, ਕਿਉਂਕਿ ਗਲਤੀ ਇਹਦੀ ਹੈਗੀ ਆ ਵੀ ਇਹਨੇ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ, ਉੱਥੋਂ ਯੂ ਟਰਨ ਲੈਣਾ ਜਿਹੜਾ ਗੁਨਾਹ ਸੀਗਾ, ਨਹੀਂ ਲਿੱਤਾ ਜਾ ਸਕਦਾ ਸੀ। ਲੇਕਿਨ ਅਮਰੀਕਾ ਦੇ ਵਿੱਚ ਗੱਲ ਇਹ ਹੈਗੀ ਹੈ ਕਿ ਜਿਹੜੇ ਇੱਥੋਂ ਪੰਜਾਬੀ ਡਰਾਈਵਰਸ ਵਗੈਰਾ ਗਏ ਹੋਏ ਆ, ਉਹ ਇਲੀਗਲ ਯੂ ਟਰਨਸ ਲੈ ਲੈਂਦੇ ਹੈਗੇ, ਉਹ ਕੰਮ ਕਰ ਜਾਂਦੇ ਹੈਗੇ ਆ ਆਪਣਾ। ਉਹ ਪੰਜਾਬੀਆਂ ਦਾ ਸਟਾਈਲ ਹੁੰਦਾ ਕਿ ਜਾ ਕੇ ਕਾਨੂੰਨ ਤੋੜਨਾ ਹੀ ਤੋੜਨਾ। ਉਹ ਉੱਥੇ ਕੋਸ਼ਿਸ਼ ਕਰਦੇ ਆ, ਕਾਨੂੰਨ ਕਾਨੂੰਨ ਤੋੜ ਜਾਂਦੇ ਆ। ਕਈ ਇੱਥੋਂ ਅੱਗੇ ਵੀ ਕਹਿੰਦੇ ਇਲੀਗਲ ਯੂ ਟਰਨ ਚੱਲਦੇ ਹੀ ਰਹਿੰਦੇ ਉੱਥੇ, ਲੋਕੀ ਲੈ ਜਾਂਦੇ ਹੈਗੇ, ਉੱਥੇ ਕੋਈ ਕੈਮਰੇ ਲੱਗੇ ਨਹੀਂ ਹੋਏ। ਲੇਕਿਨ ਮੈਨੂੰ ਲੱਗਦਾ ਕਿ ਇਸ ਘਟਨਾ ਤੋਂ ਬਾਅਦ ਉੱਥੇ ਕਾਫੀ ਜਿਹੜਾ ਬਦਲਾਅ ਆਏਗਾ, ਕਿਉਂਕਿ ਇਹ ਘਟਨਾ ਉੱਥੇ ਦੀ ਪ੍ਰਮੁੱਖ ਬਣੀ ਹੋਈ ਹੈ, ਇਹਦਾ ਰੌਲਾ ਰੱਪਾ ਉੱਥੇ ਬਹੁਤ ਜ਼ਿਆਦਾ ਹੋਇਆ ਪਿਆ।
ਜੀ ਬਿਲਕੁਲ। ਸਰ, ਮੈਂ ਆਖਰੀ ਚ ਇਹ ਪੁੱਛਣਾ ਚਾਹਾਂਗੀ ਕਿ ਜਿਵੇਂ ਉਹਦੇ ਤੋਂ ਸਵਾਲ ਪੁੱਛੇ ਗਏ, ਕਿਉਂਕਿ ਇੰਨੇ ਸਾਲ ਹੋ ਗਏ ਸੀਗੇ ਉੱਥੇ ਉਹ ਡਰਾਈਵਿੰਗ ਕਰ ਰਿਹਾ ਸੀਗਾ, ਸੋ ਉਹਦੇ ਤੋਂ ਜਦੋਂ ਸਵਾਲ ਪੁੱਛੇ ਗਏ ਤਾਂ ਉਸਨੇ ਸਿਰਫ ਦੋ ਸਵਾਲਾਂ ਦੇ ਜਵਾਬ ਹੀ ਦਿੱਤੇ। ਕਿ ਸੱਚਮੁੱਚ ਉਹਨੂੰ ਨਹੀਂ ਪਤਾ ਸੀਗਾ ਜਾਂ ਫਿਰ ਉਹ ਸਹਿਮਿਆ ਹੋਇਆ ਸੀ, ਇਸ ਕਰਕੇ ਬੋਲ ਨਹੀਂ ਪਾਇਆ?
ਦੇਖੋ, ਮੈਨੂੰ ਲੱਗਦਾ ਉਹ ਇੰਗਲਿਸ਼ ਪੂਰੀ ਜਾਣਦਾ ਵੀ ਨਹੀਂ ਹੈਗਾ ਸੀਗਾ।
ਜੀ ਹਾਂ, ਇਹ ਵੀ ਖਬਰ ਆ ਰਹੀ ਹੈ।
ਠੀਕ ਹੈ ਨਾ, ਜਿਵੇਂ ਉਹਨੂੰ ਅੰਗਰੇਜ਼ੀ ਦੀ ਸਮਝ ਵੀ ਨਹੀਂ ਆ ਰਹੀ ਸੀ ਜਿੰਨਾ।
ਬਟ ਸਰ, ਟਰਾਂਸਲੇਸ਼ਨ ਹੋ ਰਹੀ ਸੀਗੀ।
ਟਰਾਂਸਲੇਸ਼ਨ ਹੋ ਰਹੀ ਸੀ। ਹੁਣ ਉਹ ਜਿਹੜੀ ਚੀਜ਼ ਦੀ ਉਹਦੀ ਗਲਤੀ ਹੈਗੀ, ਉਹਦੇ ਵਿੱਚ ਕਵੇ ਵੀ ਕੀ ਉਹ।
ਠੀਕ ਹੈ ਨਾ? ਲੇਕਿਨ ਉਹਨੂੰ ਨਹੀਂ, ਹੁਣ ਗੱਡੀ ਕਈ ਵਾਰੀ ਨਹੀਂ ਦਿਖਦੀ, ਦੂਰੋਂ ਆ ਰਹੀ ਗੱਡੀ, ਉਹਨੇ ਨਹੀਂ ਦੇਖੀ ਵੀ ਗੱਡੀ ਉਨੀ ਸਪੀਡ ਤੇ ਪਿੱਛੋਂ ਆ ਰਹੀ ਹੈ, ਤੇ ਸ਼ਾਇਦ ਉਹ ਜੇ ਆ ਰਹੀ ਹੁੰਦੀ ਤੇ ਨਾ ਵੀ ਯੂ ਟਰਨ ਲੈਂਦਾ। ਉਹਨੇ ਸਾਹਮਣੇ ਵੱਲ ਨਹੀਂ ਦੇਖਿਆ ਕਿ ਗੱਡੀ ਬੜੀ ਸਪੀਡ ਤੇ ਆ ਰਹੀ ਹੈ। ਇਹ ਤਾਂ ਉਹਨੇ ਬੈਕ ਮਿਰਰ ਤੋਂ ਦੇਖ ਕੇ ਯੂ ਟਰਨ ਲੈਂਦਾ ਤੇ ਸ਼ਾਇਦ ਇਹ ਘਟਨਾ ਵੀ ਨਾ ਹੁੰਦੀ। ਤੇ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਹਜੇ ਉਹ ਸਹਿਮਿਆ ਹੋਇਆ ਹੈਗਾ। ਹਜੇ ਉਹਨੂੰ ਇੰਨੀ, ਜਦੋਂ ਬੰਦਾ ਅਦਾਲਤ 'ਚ ਖੜਿਆ ਹੋਵੇ ਤੇ ਉੱਥੇ ਕੁਝ ਵੀ ਬੋਲਿਆ ਹੋਵੇ, ਦਿਮਾਗ ਸੁੰਨ ਹੋਇਆ ਹੁੰਦਾ।
ਬਿਲਕੁਲ ਬਿਲਕੁਲ
ਮੇਰੇ ਨਾਲ ਭਾਣਾ ਕੀ ਵਰਤਿਆ, ਮੈਂ ਇੰਨੇ ਪੈਸੇ ਲਾ ਕੇ, ਡੋਂਕੀ ਲਾ ਕੇ ਅਮਰੀਕਾ ਆਇਆ ਤੇ ਮੈਂ ਕਿੱਥੇ ਫਸ ਗਿਆ, ਮੈਂ ਘਰਾਂ ਦੇ ਕਰਜ਼ੇ ਲਾਹਣੇ ਆ, ਮੇਰੀ ਮਾਂ ਦਾ ਕੀ ਹਾਲ ਹੋਊਗਾ, ਵੀ ਮੈਨੂੰ ਅੱਗੋਂ ਜੇਲ੍ਹ 'ਚ 40 ਸਾਲ ਰਹਿਣਾ ਪਊ, 50 ਸਾਲ ਰਹਿਣਾ ਪਊ। ਬੰਦੇ ਦੀ ਉਦਾਂ ਹੀ ਜਾਨ ਨਿਕਲ ਜਾਂਦੀ ਹੈ। ਠੀਕ ਹੈ ਨਾ? ਮੰਨ ਲਓ ਜੇ ਉਹਦੀ 25 ਸਾਲ ਉਮਰ ਹੈ, 30 ਸਾਲ ਉਮਰ ਹੈ, 80 ਸਾਲਾਂ 'ਚ ਬਾਹਰ ਆਊਗਾ ਤੇ ਕੀ ਰਹਿ ਜਾਊਗਾ ਉਹਦੇ ਪੱਲੇ?
ਬਿਲਕੁਲ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੁੱਖ ਖਬਰਾਂ ਤੇ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ ਤੁਹਾਡਾ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਲੱਗਿਆ, ਜ਼ਰੂਰ ਦੱਸਿਓ। ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।